ਮਹਾਰਾਜ ਤਰੱਕੀਆਂ ਬਖਸ਼ੇ ਬਾਈ ਇਹਨਾਂ ਨੂੰ, ਦਿਨ ਦੁੱਗਣੀ ਰਾਤ ਚੌਗਣੀ। ਜਮਾਂ ਹੀ ਨਵਾਂ ਬਾਈ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਵਿਕਾਊ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਸਾਡੇ ਜੌਂਡੀਅਰ ਵਾਲੇ ਵੀਰ ਲੱਗੇ ਆ ਕਰਨ ਪਾਰਟੀ। ਜਿਹੜਾ ਕੱਲ ਆਪਾਂ ਨੇ ਟਰੈਕਟਰ ਦਿਖਾਇਆ ਸੀ ਬਾਈ, ਉਹ ਵੀਰ ਲੈ ਕੇ ਚੱਲੇ ਨੇ ਟਰੈਕਟਰ, ਠੀਕ ਹੈ ਜੀ। ਤੇ 5210। ਸਭ ਤੋਂ ਪਹਿਲਾਂ ਹੈਪੀ ਵੀਰ ਨੂੰ। ਹੋਰ ਹੈਪੀ ਬਾਈ?
ਵਧੀਆ ਬਾਈ।
ਠੀਕ ਹੈ।
ਵਧੀਆ ਜੀ, ਵਧੀਆ।
ਕਰਤੀਆਂ ਵਧਾਈਆਂ ਅੱਜ।
ਹਾਂਜੀ ਹਾਂਜੀ, ਕਰਤੇ ਹਾਂ ਜੀ।
ਕਿਹੜਾ ਟਰੈਕਟਰ ਦੇ ਰਹੇ ਆ ਬਾਈ ਇਹਨਾਂ ਨੂੰ?
ਬਾਈ 5210 ਦਾ 4 ਵੀਲ 4 4x4 ਟੌਪ ਮਾਡਲ ਆ ਜੱਗੂ ਬਾਈ ਇਹ।
5210, ਠੀਕ ਆ। ਤੇ ਆਹ ਸਾਡਾ ਵੀਰ ਬਾਈ ਸਰਬਜੀਤ ਵੀਰ, ਇਹਨਾਂ ਨੇ ਟਰੈਕਟਰ ਲਿਆ। ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਠੀਕ ਹੈ ਜੀ। ਬਾਈ ਆਪਣਾ ਹਰੇਕ ਵੀਡੀਓ ਤੋਂ ਥੱਲੇ ਬਾਈ ਦਾ ਕਮੈਂਟ ਹੁੰਦਾ, ਸਰਬਜੀਤ ਦਾ ਨਾਮ ਹੈ ਬਾਈ ਦਾ।
ਹਾਂਜੀ ਹਾਂਜੀ।
ਤੇ ਬਾਈ ਜਾਣੀ ਕਿ ਵੀ ਮੈਂ ਕਹਿੰਦਾ ਕੋਈ ਵੀਡੀਓ ਛੱਡਦਾ ਨਹੀਂ ਹੈਗਾ ਬਾਈ।
ਨਹੀਂ, ਸਾਰੇ ਕਮੈਂਟ ਹੁੰਦੇ ਬਾਈ।
ਠੀਕ ਆ ਵੀਰੇ, ਠੀਕ ਆ।
ਹਾਂ, ਵੀਡੀਓ ਦੇ ਸੰਤੋਖਗੜ੍ਹ ਹੈ ਜੀ।
ਤੇ ਬਾਈ ਇਹਨਾਂ ਦਾ ਪਿੰਡ ਕਿਹੜਾ ਪੈ ਗਿਆ ਜੀ? ਠੀਕ ਆ। ਬਾਈ ਇਹਨਾਂ ਨੇ ਕੱਲ ਵੀਡੀਓ ਥੱਲੇ ਬਾਈ ਨੇ 585 ਥੱਲੇ ਕਮੈਂਟ ਵੀ ਕਰਿਆ ਵਾ ਤਾਂ ਵੀ ਟਰੈਕਟਰ ਦੀ ਪੂਰੀ ਤਸੱਲੀ ਹੈ ਵੀ ਮੇਰੀ ਗਾਰੰਟੀ ਤੇ।
ਉਹਦੀ ਪੂਰੀ ਤਸੱਲੀ ਹੈ ਜੀ। ਹਾਂਜੀ, ਪੂਰੀ ਗਾਰੰਟੀ ਹੈ ਜੀ, ਜਿਹੜਾ ਮਰਜ਼ੀ ਪੂਰਾ ਕੰਮ ਹੋਇਆ ਹੋਇਆ ਟਰੈਕਟਰ ਦਾ।
ਹਾਂਜੀ, ਕੰਮ ਕੁਮ ਕਰਾਇਆ ਵਾ ਸਾਰਾ? ਆ ਟਰੈਕਟਰ ਹੈ ਵੀ ਵਧੀਆ ਵੀਰੇ।
ਹਾਂਜੀ ਹਾਂ, ਇੱਕ ਨੰਬਰ ਟਰੈਕਟਰ ਹੈ, ਜਿਹੜਾ ਮਰਜ਼ੀ ਬਾਈ ਅੱਖਾਂ ਮੀਚ ਕੇ ਲੈ ਜੇ।
ਠੀਕ ਆ ਬਾਈ। ਇਹ ਜੌਂਡੀਅਰ, ਮਤਲਬ ਕਿ ਜੌਂਡੀਅਰ ਲੈਣ ਦਾ ਹੀ ਮਨ ਬਣਿਆ ਫਿਰ, ਹੈਂ?
ਹਾਂਜੀ ਹਾਂ, ਜੌਂਡੀਅਰ ਦਾ ਜੀ।
ਠੀਕ ਆ। ਪਹਿਲਾਂ ਵੀ ਚਲਾਇਆ ਗਿਆ?
ਬਾਈ ਬਾਈ ਕੋਲ ਜੌਂਡੀਅਰ ਇਹ ਤਾਂ ਪਹਿਲਾਂ ਵੀ 50 50 ਡੀ।
ਹਾਂ, ਪਹਿਲਾਂ ਵੀ ਜੌਂਡੀਅਰ ਦਾ ਜੀ, 50 50 ਡੀ ਦਾ ਪਹਿਲਾਂ।
50 50 ਡੀ। ਅੱਛਾ, ਇਹ ਟਰੈਕਟਰ ਫਿਰ ਆਪਣੇ ਘਰ 'ਚ ਚੱਲਿਆ ਹੈ?
ਹਾਂਜੀ, ਘਰ 'ਚ ਹੀ ਹੈ।
ਠੀਕ ਆ ਵੀਰੇ, ਠੀਕ ਆ। ਤੇ ਬਾਕੀ ਚਲੋ ਬਾਈ ਹੁਣ ਤਾਂ ਤੁਸੀਂ ਵਰਤਿਆ ਹੋਈ ਆ, ਤੁਹਾਨੂੰ ਦੱਸਣ ਦੀ ਕੋਈ ਲੋੜ ਵੀ ਨਹੀਂ, ਨਹੀਂ ਤਾਂ ਆਪਾਂ ਨਵੇਂ ਬੰਦੇ ਨੂੰ ਦੱਸ ਦਿੰਦੇ ਬਾਈ ਆਹ ਫੰਕਸ਼ਨ ਇਹਦੇ ਆਏ, ਠੀਕ ਨੇ।
ਹਾਂਜੀ ਹਾਂਜੀ, ਪਹਿਲਾਂ ਵਰਤਿਆ ਹੋਇਆ। ਹਾਂਜੀ ਹਾਂ। ਹਾਂ, ਪਹਿਲਾਂ ਵਰਤਿਆ ਹੋਇਆ ਜੀ।
ਠੀਕ ਆ, ਠੀਕ ਆ। ਖੇਤੀਬਾੜੀ ਕਰਦੇ ਆ ਵੀਰੇ?
ਖੇਤੀਬਾੜੀ ਦਾ ਕੰਮ ਹੈ ਜੀ, ਬਾਕੀ ਤੂੜੀ ਵਾਲਾ ਰੀਪਰ ਵੀ ਹੈ, ਸੁਪਰ ਸੀਡਰ ਹੈ, ਫਿਰ ਅਚਾਰ ਵਾਲੀ ਮਸ਼ੀਨ ਹੈ, ਟੋਕੇ ਵਾਲੀ।
ਅੱਛਾ, ਮਤਲਬ ਕਿ ਸੰਦ ਸਾਰੇ ਹੀ ਰੱਖੇ ਹੋਏ ਆ।
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਪਿੰਡ ਇੱਧਰ ਹੀ ਪੈ ਗਿਆ ਪੁਰਖਾਲੀ ਦੇ ਕੋਲੇ?
ਪੁਰਖਾਲੀ ਤੇ ਉਰਾਂ ਪੈ ਜਾਂਦੀ ਥੋੜ੍ਹਾ ਜਿਹਾ।
ਅੱਛਾ ਜੀ, ਭੱਦਲ ਕੋਲ ਨੂੰ। ਠੀਕ ਆ ਜੀ। ਲੈ ਵੀਰੇ,
ਇੰਟਰਵਿਊ ਚੱਲਦੀ ਹੈ।
ਲੈ ਜੀ ਬਾਈ ਸਰਬਜੀਤ ਵੀਰ ਨੂੰ ਡਿਲੀਵਰੀ ਦੇ ਤੀ ਟਰੈਕਟਰ ਦੀ। ਇੱਕ ਵਾਰ ਬਾਈ ਤੁਸੀਂ ਵੀ ਖੜ ਜਾਓ ਸਾਰੇ ਵਿੱਚ ਯਾਰ, ਸਾਰੇ ਖੜ ਜਾਓ ਯਾਰ। ਵੀ ਤੂੰ ਵੀ ਖੜ ਜਾ ਵੀਰੇ, ਤਾਂ ਖੜ ਜਾ ਵੀਰੇ।
ਉਹ ਗਰੀਬ ਇੱਕ ਫੋਟੋ ਖਿੱਚ ਲੈਂਦੇ।
ਮੈਂ ਕਿਹਾ ਚੱਲ ਖਿੱਚ ਦੇ ਫਿਰ, ਖੜ ਜਾਓ।
ਨਿਆਣੇ ਵੀ ਆ ਜਾਵੇ ਯਾਰ ਵਿੱਚ ਹੀ, ਅੱਧੇ ਇੱਧਰ ਖੜ ਜਾਓ।
ਅੱਧੇ ਜਣੇ ਇੱਧਰ ਖੜ ਜਾਓ ਜੀ, ਅੱਧੇ ਇੱਧਰ ਆ ਜਾਓ ਜੀ। ਉਹ ਟਰੈਕਟਰ ਦਾ ਲੋਗੋ ਜਿਹਾ ਛੱਡ ਦਿਓ ਵਿੱਚ ਦੇ ਮਾੜਾ ਜਿਹਾ ਬਸ। ਹਾਂ ਬਸ ਬਸ, ਲੋ ਜੀ, ਬਸ ਠੀਕ ਹੈ ਜੀ, ਠੀਕ ਹੈ ਜੀ। ਮੁਬਾਰਕਾਂ ਜੀ ਸਾਰਿਆਂ ਨੂੰ ਸਾਡੇ ਵੱਲੋਂ ਟਰੈਕਟਰ ਦੀਆਂ ਜੀ। ਬਾਪੂ ਜੀ ਮੁਬਾਰਕਾਂ ਤੁਹਾਨੂੰ ਵੱਧ ਸਾਰਿਆਂ ਨਾਲੋਂ। ਠੀਕ ਹੈ ਜੀ। ਬਾਕੀ ਬਾਈ ਟਰੈਕਟਰ ਦੇ ਆਪਾਂ ਨੇ ਆਲਰੇਡੀ ਬਹੁਤ ਸਾਰੇ ਬਲੌਗ ਪਾਏ ਹੋਏ ਨੇ ਬਾਈ 5210 ਦੇ। ਠੀਕ ਹੈ ਜੀ, 52 HP ਦੀ ਕੈਟਾਗਰੀ ਚ ਆ ਗਿਆ ਟਰੈਕਟਰ ਇਹ। ਠੀਕ ਹੈ ਜੀ। ਮਗਰਲੇ ਟਾਇਰ 16 9 28 ਦੇ ਜੀ, ਮੁਰਲੇ ਟਾਇਰ 9 5 24 ਦੇ। ਠੀਕ ਹੈ ਜੀ। ਇਨਲਾਈਨ ਪੰਪ ਦੇ ਵਿੱਚ ਟਰੈਕਟਰ ਹੈ ਜੀ ਇਹ। ਠੀਕ ਹੈ ਜੀ। ਇੱਧਰ ਇਹਦੇ ABCD 4 ਸਪੀਡਾਂ, ਉੱਧਰ ਇਹਦੇ 3 ਗੇਅਰ ਨੇ ਜੀ। ਠੀਕ ਹੈ।
ਬਾਕੀ ਬਾਈ ਟਰੈਕਟਰ ਦੇ ਮਤਲਬ ਕਿ ਹਰੇਕ ਪੱਖ ਨੂੰ ਟਰੈਕਟਰ ਸੀਗਾ, ਨਹੀਂ ਕਿ ਬਹੁਤ ਜ਼ਿਆਦਾ। ਮਠਿਆਈ ਵਾਲਾ ਡੱਬਾ ਬਾਈ ਪਿਆ ਹੀ ਰਹਿ ਗਿਆ ਤਾਂ ਭੁੱਲ ਗਏ ਤੇ ਮੇਨ ਕੰਮ ਭੁੱਲ ਗਏ ਤੇ ਮੂੰਹ ਮਿੱਠਾ ਕਰਾਉਣਾ ਸਾਰਿਆਂ ਦਾ। ਤੇ ਬਾਈ ਇਹ ਬੋਰਡ ਨਵਾਂ ਲਵਾਤਾ ਬਾਈ ਇਹਨਾਂ ਨੇ, ਤੇ ਇਹ ਵੀ ਬਾਈ ਖਾਸਾ ਮਹਿੰਗਾ ਲੱਗ ਗਿਆ। ਇਹ ਸਾਨੂੰ ਵੀ ਕਹੀ ਜਾਂਦੇ ਵੀ ਤੁਸੀਂ ਵੀ ਲਵਾਓ ਇਹਦੇ ਨਾਲ ਦਾ ਬੋਰਡ। ਠੀਕ ਆ, ਅਸੀਂ ਵੀ ਹੁਣ ਸਲਾਹ ਕਰਦੇ ਹਾਂ ਖਬਰੇ ਲਵਾ ਦਈਏ। ਇਹਦਾ ਬਾਈ ਕਹਿੰਦੇ ਸਾਡਾ ਰੁਪਈਆ ਹੀ 50-60 ਹਜ਼ਾਰ ਲੱਗ ਗਿਆ ਬੋਰਡ ਤੇ, ਪਰ ਬਾਈ ਲੱਗ ਜਾਂਦਾ ਇਹਦੇ ਵਿੱਚ ਕਿਉਂਕਿ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਨਾ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਕੈੜਾ ਹੋ ਜਾਂਦਾ ਇਹਦਾ। ਤੇ ਬਾਕੀ ਬਾਈ ਇਹਦਾ ਅੱਗੇ ਵੀ ਆਪਾਂ ਦੱਸਿਆ ਵਾ ਵੀ ਜਿਹੜਾ ਸਭ ਤੋਂ ਟ੍ਰੈਂਡਿੰਗ 'ਚ ਮਾਡਲ ਹੈ ਇਹਨਾਂ ਦਾ ਐਟ ਅ ਟਾਈਮ ਇਹੀ ਹੈ, ਸਾਰਿਆਂ ਨਾਲੋਂ ਵੱਧ ਇਹੀ ਮਾਡਲ ਵਿਕ ਰਿਹਾ ਇਹਦਾ 5210। ਠੀਕ ਹੈ ਜੀ, ਬਾਕੀ ਮਾਡਲ ਸਾਰੇ ਹੀ ਵਧੀਆ ਨੇ ਇਹਨਾਂ ਦੇ, ਆਪਾਂ ਐ ਨਹੀਂ ਕਹਿੰਦੇ। ਤੇ 50 50 ਡੀ ਵੀ ਹੁਣ ਵਧੀਆ ਵਿਕੇ ਨੇ ਟਰੈਕਟਰ ਇਹਨਾਂ ਦੇ। ਜਿਹੜਾ ਨਵਾਂ ਟਰੈਕਟਰ ਆਇਆ 3 ਸਪੀਡ ਦੇ ਵਿੱਚ, ਉਹ ਵੀ ਟਰੈਕਟਰ ਵਧੀਆ ਸੇਲ ਹੋਈ ਆ ਟਰੈਕਟਰਾਂ ਦੀ। ਠੀਕ ਹੈ, ਬਾਕੀ ਹੈਪੀ ਬਾਈ ਇੱਧਰ ਮੂੰਹ ਮਿੱਠਾ ਲੱਗਿਆ ਕਰਨ, ਇੱਧਰ ਆਂਟੀ। ਹੋਰ ਹੈਪੀ ਬਾਈ ਠੀਕ ਆ?
ਚਾਰ ਤਾਂ ਬਾਈ। ਹਾਂ, ਵਧੀਆ ਬਾਈ।
ਹੈਪੀ ਬਾਈ ਉਹ ਕਰਦਾ ਬਾਈ ਜਿੰਨੇ ਵੀ ਧਮਾਕੇ ਕਰਦਾ ਇੱਧਰ।
ਹਾਂ,
ਹੈਂ, ਹੈਪੀ ਬਾਈ ਦੇ ਪੱਕੇ ਕਸਟਮਰ ਆ, ਕਿਉਂਕਿ ਬਾਈ ਪਹਿਲਾਂ ਦਾ ਹੀ ਬਾਈ ਸ਼ੁਰੂ ਤੋਂ ਹੀ ਜੌਂਡੀਅਰ ਦੀ ਏਜੰਸੀ 'ਚ ਰਿਹਾ ਵਾ।
ਹਾਂ, ਪਹਿਲਾਂ ਬਾਈ ਕੋਲ, ਇਹਨਾਂ ਕੋਲ ਵੀ, ਬਾਈਆਂ ਕੋਲ ਪਹਿਲਾਂ ਜੌਂਡੀਅਰ ਰੇਤਾ ਪਿਆ ਪਿਆ।
ਹੈਂ, ਅੱਛਾ ਠੀਕ ਆ। ਲਓ ਜੀ ਬਾਈ ਚੱਲਿਆ ਜੀ, ਮਹਾਰਾਜ ਤਰੱਕੀਆਂ ਬਖਸ਼ੇ ਬਾਈ ਇਹਨਾਂ ਨੂੰ, ਦਿਨ ਦੁੱਗਣੀ ਰਾਤ ਚੌਗਣੀ। ਲੋ ਜੀ, ਤੁਸੀਂ ਵੀ ਦੋ ਵਧਾਈਆਂ ਬਾਈ, ਤੁਹਾਡਾ ਟਰੈਕਟਰ ਵਿਕਿਆ।
ਬਈ ਵਧਾਈਆਂ ਅਸੀਂ ਉਹ ਦਿੰਨੇ ਆ ਸਾਡੇ ਬਾਈ, ਹੋਰ ਕਿਆ, ਅਸੀਂ ਵੀ ਦਿੰਨੇ ਬਾਈ।
ਉਹੀ ਤਾਂ ਗੱਲ ਹੈ, ਤੁਸੀਂ ਵੀ ਤਾਂ ਦੋ ਵਧਾਈਆਂ। ਇੱਧਰ ਰਹਿ ਗਿਆ ਬਾਈ, ਮੇਨ ਬੰਦਾ ਤਾਂ ਰਹਿ ਗਿਆ ਯਾਰ। ਤੇ ਬਾਈ ਇੱਕ ਟਰੈਕਟਰ ਵਿਕਾਊ ਆਇਆ ਜੀ 275 ਟਰੈਕਟਰ, ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਸਾਂਭਿਆ ਹੋਇਆ, ਜ਼ਿਮੀਂਦਾਰ ਭਰਾਵਾਂ ਦੇ ਕੋਲ ਆ। ਤੇ ਮਾਡਲ 2021 ਆ ਟਰੈਕਟਰ ਦਾ ਜੀ। ਠੀਕ ਹੈ ਜੀ, ਤੇ ਆਪਾਂ ਨੇ ਤੁਹਾਨੂੰ ਟਰੈਕਟਰ ਦੀ ਡਿਟੇਲ ਦੱਸ ਦੇਣੀ ਸਾਰੀ, ਤੇ ਬਾਕੀ ਤੁਸੀਂ ਵੀਰ ਨਾਲ ਗੱਲ ਕਰ ਲਿਓ, ਮੈਂ ਥੱਲੇ ਨੰਬਰ ਪਾ ਦੂੰਗਾ ਵੀਰ ਦਾ ਟਰੈਕਟਰ ਦੇ। ਠੀਕ ਹੈ ਜੀ, ਤੇ ਜਿੱਦਾਂ ਵੀ ਛਤਰੀ, ਡੈਕ ਡੁੱਕ ਸਾਰਾ ਕੁਛ ਭਾਜੀ ਨਾਲ ਮਿਲੂਗਾ, ਇੱਦਾਂ ਹੀ ਕੁਛ ਨਹੀਂ ਖੋਲ੍ਹਣਾ ਟਰੈਕਟਰ ਤੋਂ। ਸਿਰਫ 600-700 ਘੰਟੇ ਟਰੈਕਟਰ ਚੱਲਿਆ ਹੋਇਆ। ਟਾਇਰਾਂ ਦੀ ਕੰਡੀਸ਼ਨ 80-85 ਪੈਸੇ ਟਾਇਰ ਖੜ੍ਹੇ ਆ ਬਾਈ ਨਾਲ ਦੇ ਹੀ। ਤੇ ਵੈਸੇ ਨੁਕਸ ਕੋਈ ਨਹੀਂ ਹੈ ਟਰੈਕਟਰ 'ਚ, ਬਸ ਵੀਰਾਂ ਨੇ ਵੈਸੇ ਹੀ ਵੇਚਣਾ ਬਾਈ ਇਹਨਾਂ ਨੇ ਟਰੈਕਟਰ। ਤੇ ਫਿਲੌਰ ਦੇ ਨੇੜੇ ਤੇੜੇ ਪੈ ਗਿਆ ਇੱਧਰ, ਰਾਹੋਂ ਫਿਲੌਰ ਆਹ ਏਰੀਆ ਪੈ ਗਿਆ ਬਾਈ ਦਾ, ਨਵਾਂ ਸ਼ਹਿਰ ਦੇ ਲਾਗੇ। ਤੇ ਬਾਕੀ ਤੁਸੀਂ ਬਾਈ ਜਾ ਕੇ ਇਹਨਾਂ ਨਾਲ ਗੱਲਬਾਤ ਕਰਕੇ ਫੋਨ 'ਤੇ ਟਰੈਕਟਰ ਦਾ ਸੌਦਾ ਬਾਈ ਇਹਨਾਂ ਦੇ ਨਾਲ ਕਰ ਸਕਦੇ ਆ। ਤੇ ਧੰਨਵਾਦ ਬਾਈ।
ਤੇ ਲੋ ਬਾਈ, ਇੱਕ ਆਪਣੇ ਕੋਲ 735 ਵੀ ਤੇ ਆਪਾਂ ਨੇ ਪਰਸੋਂ ਵੀ ਵੀਡੀਓ ਪਾਈ ਸੀ, ਕਈ ਸਾਰੇ ਵੀਰਾਂ ਦੇ ਫੋਨ ਵੀ ਆਏ, ਇੱਕ ਦੋ ਵੀਰ ਦੇਖ ਕੇ ਵੀ ਗਏ ਆ ਕੇ ਟਰੈਕਟਰ ਨੂੰ। ਤੇ ਥੋੜ੍ਹੇ ਬਹੁਤੇ ਪੈਸਿਆਂ ਕਰਕੇ ਬਾਈ ਟਰੈਕਟਰ ਦਾ ਸੌਦਾ ਰਹਿ ਗਿਆ ਇਹਦਾ। ਬਾਕੀ ਆਪਾਂ ਦੱਸ ਦਿੰਦੇ ਦੁਬਾਰਾ ਜੇ ਕੋਈ ਵੀਰ ਨਵੀਂ ਵੀਡੀਓ ਦੇਖ ਰਿਹਾ। ਤੇ 14 ਮਾਡਲ ਆ ਬਾਈ ਜੀ ਟਰੈਕਟਰ, ਠੀਕ ਹੈ ਜੀ। ਟਰੈਕਟਰ ਸਾਫ਼ ਹੈ ਪੂਰਾ ਕੰਡੀਸ਼ਨ ਦਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਇਦਾਂ ਦਾ ਹੀ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ 80-85 ਪੈਸੇ ਹੈਗੀ ਆ ਬਾਈ ਚਾਰਾਂ ਦੀ, ਪੱਕੇ ਟਾਇਰ ਲੱਗੇ ਹੋਏ ਪਿਛਲੇ, ਗੁੱਡੀਅਰ ਦੇ ਟਾਇਰ ਨੇ ਜੀ, ਠੀਕ ਹੈ। ਜਮਾਂ ਹੀ ਐਨ ਕੋਕਾ ਟਰੈਕਟਰ ਹੈ ਪੂਰਾ। ਲੋ ਜੀ, ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਟਰੈਕਟਰ ਦੇਖ ਰਹੇ ਹੋ, ਰੋਪੜ ਖੜਾ ਆਪਣੇ ਸੋਨਾਲੀਕਾ ਵਾਲੇ ਵੀਰਾਂ ਦੇ ਕੋਲ। ਤੇ ਡਿਮਾਂਡ ਕਰੀ ਸੀ ਆਪਣੇ 3.5, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਬਾਈ ਵੱਧ ਘੱਟ, ਰੇਟ ਕੋਈ ਫਿਕਸ ਨਹੀਂ ਹੈਗਾ, ਠੀਕ ਹੈ ਜੀ। ਇੰਜਣ ਗੇਅਰ ਦਾ ਟਰੈਕਟਰ ਫੁੱਲ ਕਾਇਮ ਹੈ ਬਾਈ, ਪੂਰੀ ਤਸੱਲੀ ਆ ਟਰੈਕਟਰ ਦੀ। ਸਿਰਫ 2200 ਘੰਟਾ ਟਰੈਕਟਰ ਮੀਟਰ ਤੇ ਓਰੀਜਨਲ ਚੱਲਿਆ ਹੋਇਆ, ਆਹ ਦੇਖੋ, ਸਿਰਫ 2200 ਘੰਟਾ, ਠੀਕ ਹੈ ਜੀ। ਤੇ ਖੁੱਲਿਆ ਵਾ ਕੁਛ ਨਹੀਂ ਟਰੈਕਟਰ ਦਾ, ਕਲੱਚ ਪਲੇਟ ਟਰੈਕਟਰ ਦੀ ਜ਼ਰੂਰ ਖੁੱਲੀ ਹੋਈ ਆ, ਬਾਕੀ ਸਾਰਾ ਕੁਛ ਨਾਲ ਦਾ ਹੀ ਆ ਬਾਈ, ਠੀਕ ਹੈ ਜੀ। ਰਿਮਾਂ ਰੁਮਾਂ ਦਾ ਰੰਗ ਦੇਖ ਲਓ, ਕਿਤੇ ਕਿਤੇ ਹਲਕੀ ਫੁਲਕੀ ਟੱਚਿੰਗ ਹੋਈ ਹੋਈ ਆ ਬਾਈ, ਉਹ ਵੀ ਬੰਦੇ ਨੇ ਆਪ ਕਿਤੇ ਸਪਰੇਅ ਸ਼ੁਰੂ ਮਾਰੀ ਹੋਈ ਆ ਹਲਕੀ ਫੁਲਕੀ ਜੀ, ਠੀਕ ਹੈ ਜੀ। ਮਰਾੜਾ ਮਰੂੜਾ ਦਾ ਐਨ ਟਰੈਕਟਰ ਸਾਫ਼ ਹੈ। ਬਾਕੀ ਕਿਸੇ ਵੀਰ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਵਾਧਾ ਘਾਟਾ ਤਾਂ ਉਹ ਵੀ ਬਾਈ ਕਰਾ ਦਾਂਗੇ ਵਿੱਚ। ਇੱਕ ਬਾਈ ਨੇ ਕਮੈਂਟ ਕਰਿਆ ਵਾ ਤਾਂ ਬਾਈ ਕਹਿੰਦਾ ਤੁਸੀਂ ਸਿਫਤਾਂ ਕਰਦੇ ਆ ਟਰੈਕਟਰ ਦੀਆਂ, ਵੀਰੇ ਟਰੈਕਟਰ ਸਾਡਾ ਨਹੀਂ ਹੈਗਾ, ਇਹ ਸਾਡੇ ਨਾਲ ਦੀ ਏਜੰਸੀ ਵਾਲਿਆਂ ਦਾ। ਟਰੈਕਟਰ ਜੇ ਵਧੀਆ ਆਪਾਂ ਤਾਂ ਵਧੀਆ ਕਹਿੰਦੇ ਆ, ਜੇ ਟਰੈਕਟਰ ਮਾੜਾ ਤਾਂ ਆਪਾਂ ਮਾੜਾ ਹੀ ਕਹੂੰ, ਠੀਕ ਹੈ ਜੀ। ਤਾਂ ਟਰੈਕਟਰ ਪਿੱਛੇ ਖੜਾ, ਇਹਦੀ ਥੋੜ੍ਹੀ ਡਾਊਨ ਆ ਕੰਡੀਸ਼ਨ, ਇਹਨੂੰ ਆਪਾਂ ਕਿੱਦਾਂ ਵਧੀਆ ਕਹਿ ਸਕਦੇ ਹਾਂ। ਇਹ ਟਾਇਰ ਘਸੇ ਵੇ ਆ, ਟਰੈਕਟਰ ਉੱਦਾਂ ਵੀ ਰੰਗ ਰੂਪ ਦਾ ਥੋੜ੍ਹਾ ਜਿਹਾ ਖਰਾਬ ਹੈ, ਠੀਕ ਹੈ ਜੀ। ਬਾਕੀ ਇੱਕ 3630 ਵੀ ਖੜਾ ਇਹਨਾਂ ਕੋਲ ਸੁਪਰ, ਉਹਦੇ ਵੀ ਆਪਣੇ ਬਲੌਗ ਪਾਏ ਸੀ। ਆਹ ਟਰੈਕਟਰ ਘੈਂਟ ਆ, ਕਿਸੇ ਨੇ ਰੱਖਣਾ ਘਰ ਵਾਸਤੇ, ਖੇਤੀਬਾੜੀ ਵਾਸਤੇ ਲੈਣਾ, ਬਹੁਤ ਵਧੀਆ ਟਰੈਕਟਰ, ਅੱਖਾਂ ਬੰਦ ਕਰਕੇ ਲੈ ਜਾਓ ਬਾਈ ਟਰੈਕਟਰ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ ਨਾ। ਤੇ ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜ਼ਰੂਰ ਦੱਸਿਓ। ਤੇ ਅਮਨ ਬਾਈ ਜਾਣ ਨੂੰ ਕਾਹਲਾ ਹੋਇਆ ਵਾ ਪੂਰਾ। ਚੱਲੀਏ ਭਾਈ,
ਜਾਣਾ ਹੀ ਪੈਣਾ ਵੀਰੇ।
ਚੱਲੀਏ ਵੀਰੇ।
ਆਪਾਂ ਬਾਜਰਾ ਲੈ ਕੇ ਜਾਣਾ ਯਾਰ ਥੋੜਾ ਜਿਹਾ ਬਾਜਰਾ ਵਾਢ ਵਾਲਾ ਮੇਰੇ ਯਾਦ ਕਰਾ ਦੀ ਮਨਸੂਬੇ ਤੇ।
ਤੇ ਬੈਗ ਬਹੁਤ ਲੱਦਿਆ ਹੋਇਆ, ਕਿਹੜਾ ਬਾਜਰਾ ਲੈਣਾ? ਉੱਥੇ ਮਨਸੂਬੇ ਤੇ ਲੈ ਲਾਂਗੇ।
ਉਹ ਥੋੜਾ ਜਿਹਾ ਜਗ੍ਹਾ ਵਿਹਲੀ ਹੋਈ ਬੀਜ ਦੀ ਹੈ।
ਬੀਜ ਦੋ ਮਹਾਰਾਜ, ਬੀਜ ਦੋ, ਬੀਜ ਦੋ।
ਇੱਕ ਵੀਰੇ ਆਪਾਂ ਨੇ ਬੇਨਤੀ ਕਰਨੀ ਸੀ ਸਾਰਿਆਂ ਨੂੰ, ਜੱਗੂ ਨੂੰ ਚਾਹੀਦੀ ਮੱਝ, ਪਹਿਲੇ ਜਾਂ ਦੂਜੇ ਸੂਏ
ਹੁਕਮ। ਹਾਂ ਮੱਝ, ਹਾਂ ਪਹਿਲੇ ਹੋਵੇ, ਦੂਏ ਹੋਵੇ, ਤੀਏ ਹੋਵੇ, ਕੋਈ ਚੱਕਰ ਨਾ।
ਹੋਵੇ ਵਧੀਆ ਵੀਰੇ, ਹਨਾ।
ਬਾਈ ਜੀ ਮੱਝ ਲੈਣੀ ਆਪਣੇ ਘਰ ਵਾਸਤੇ, ਦੁੱਧ ਹੈ ਨਹੀਂ ਘਰਾਂ।
ਹਾਂ, ਉਹ ਕੋਈ ਹੋਊ ਵੇਚਣ ਵਾਲਾ ਵੀਰ ਹੋਵੇ ਤਾਂ ਦੱਸਿਓ।
ਜੇ ਕਿਸੇ ਵੀਰ ਨੂੰ ਉੱਦਾਂ ਵੀ ਕੋਈ ਕਿਸੇ ਦਾ ਬੰਦਾ ਹੋਇਆ ਕੋਈ ਦਵਾਉਣੇ ਵਾਲਾ ਤਾਂ ਵੀ ਲੈ ਲਾਂਗੇ। ਸਾਡੇ ਲੋਕਲ ਹੋਵੇ 100 150 60 70 ਕਿਲੋਮੀਟਰ ਏਰੀਏ ਦੇ ਵਿੱਚ ਵਿੱਚ ਵਧੀਆ ਹੋਵੇ ਮੱਝ ਬਾਈ, ਰੁਪਈਆ ਆਪਾਂ 65 70 80 ਤੱਕ ਲਾ ਦੂੰਗੇ ਬਾਈ ਪੈਸੇ, ਠੀਕ ਆ।
ਚਾਬੀ ਵਿੱਚੇ ਆ ਵੀਰੇ। ਆਈ ਇੰਨੇ ਲਾ ਦੇਂਗਾ ਬਾਈ?
ਬਸ ਦਲੱਤੇ ਨਾ ਚਲਾਉਂਦੀ ਹੋਵੇ, ਹੈਂ ਇਹਦੇ ਪਿੱਛੇ, ਹਾਂ ਮਾਰਦੀ ਨਾ ਹੋਵੇ।
ਹਾਂ ਬਸ ਇਹ ਆ, ਸਾਊ ਹੋਵੇ, ਮਾਰਦੀ ਨਾ ਹੋਵੇ, ਕਿ ਨਹੀਂ?
ਹਾਂ ਦੁੱਧ ਚਾਹੇ ਕਿਲੋ 1.5 ਕਿਲੋ ਘੱਟ ਹੋਵੇ ਬਾਈ, ਠੀਕ ਨੀ?
ਘੱਟੇ ਹੋ ਗਿਆ ਤੈਂ ਕਿਹੜੇ ਪਾਉਣਾ, ਘਰੇ ਵਰਤਣਾ ਕਿ ਨਹੀਂ?
ਬਿਲਕੁਲ ਉਹੀ ਗੱਲ ਆ ਬਾਈ। ਬਾਕੀ ਮਿੱਤਰੋ ਦੇਖ ਲਿਓ, ਟਰੈਕਟਰ ਆਪਣੇ ਕੋਲ ਖੜੇ ਨੇ ਪੁਰਾਣੇ, ਹੋਰ ਵੀ ਕਿਸੇ ਨੇ ਵੀ ਪੁਰਾਣਾ ਟਰੈਕਟਰ ਲੈਣਾ, ਉਹ ਸਾਡੇ ਸਵਰਾਜ ਵਾਲਿਆਂ ਕੋਲ ਵੀ ਦੋ ਤਿੰਨ ਟਰੈਕਟਰ ਆ ਗਏ।
ਬੁੱਧੂ ਪਸ਼ੂ ਖਾਦੇ ਸੇਵਾ ਕਰੇ ਤੇ।
ਕੱਲ ਨੂੰ ਉਹਨਾਂ ਦਾ ਬਣਾ ਕੇ ਵੀਡੀਓ ਪਾਵਾਂਗੇ ਬਾਈ, ਕਿਹੜੇ ਕਿਹੜੇ ਟਰੈਕਟਰ ਕੱਟੇ ਉਹਨਾਂ ਨੇ।
ਕੱਲ੍ਹ ਨੂੰ ਬਣਾਵਾਂਗੇ ਜੱਗੂ। ਇੱਕ ਤਾਂ 475 ਆ, ਇੱਕ ਸਵਰਾਜ ਆ ਗਿਆ ਹੋਰ,
ਠੀਕ ਹੈ ਜੀ। ਅੱਛਾ ਲੈ ਬਾਈ, ਚੱਲੇ ਸੋਨਾਲੀਕਾ ਵਾਲੇ ਵੀ ਘਰ ਨੂੰ, ਏਜੰਸੀ ਬੰਦ ਕਰਤੀ।
ਦੋ ਆ ਗਏ, ਇੱਕ 35 ਆ ਗਿਆ।
ਤੇ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਬਾਈ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
channel ਨੂੰ ਕਰ ਦਿਓ ਸਬਸਕ੍ਰਾਈਬ।
ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ 'ਚ।
ਅਸੀਂ ਹੁਣ ਚੱਲਦੇ ਹਾਂ।
ਧੰਨਵਾਦ ਸਾਰਿਆਂ ਦਾ ਜੀ।